ਕਈ ਥੀਰਾ ਨਹੀਂ ਹਿੰਮਤ ਰਗਰ ਜੀ ਕੀ ਹੋਇਆ ਕੀ ਸਾ ਇਹ ਮੇਰਾ ਪੋਤਾ ਜੀ ਆ ਜਵਾਗ ਨਾਲ ਖੇਡਣ ਆ ਗਿਆ ਮੈਂ ਉਹਦੇ ਮਗਰ ਆਈ ਮੈਂ ਕਿਹਾ ਵੀ ਇਹ ਮੁੰਡਾ ਭੱਜਿਆ ਜਾ ਰਿਹਾ ਇਹ ਨਾਲ ਜਿਹੜਾ ਨਾ ਕੋਠਾ ਟੱਪਿਆ ਕੰਦ ਅੰਦਰ ਮੇਰੇ ਪੋਤੇ ਨੂੰ ਲੈ ਕੇ ਚਵਾਰੇ ਜੇ ਉੱਪਰ ਚੜ ਗਿਆ ਉਹਨਾਂ ਨੇ ਨਿਆਣਿਆਂ ਨੇ ਕੂਕਰੋ ਵਾਲਾ ਪਾਇਆ ਤਾਂ ਇਹਨਾਂ ਨੇ ਮਾਲੇ ਦੇ ਮੁੰਡਿਆਂ ਨੇ ਸਾਰਿਆਂ ਨੇ ਖੋਇਆ ਇਹ ਤੋਂ ਬਤਲ ਬੱਚਾ ਚੱਕਰ ਲੱਗਿਆ ਚੱਕ ਕੇ ਲੈ ਗਿਆ ਉੱਪਰ ਲੈ ਗਿਆ ਲੈ ਚੱਕ ਕੇ ਲੈ ਗਿਆ ਕਿਰਪਾਨ ਇਹਦੇ ਕੋਲ ਕਰਤੀ ਫਮਸਾ ਕੋਇਆ ਸਾਨੇ ਮੇਰੇ ਪੋਤੇ ਦਾ ਬਹੁਤ ਡਰਿਆ ਨਸ਼ਾ ਕਰਿਆ ਹੋਇਆ ਇਹਦਾ ਪੂਰਾ ਇਹ ਅੱਜ ਦੁਪਹਿਰਾਂ ਦੇ ਫਿਰਦਾਇ ਤੇ ਚੋਰੀਆਂ ਕਰਦਾ ਜੀ ਸਰਕਾਰ ਕਹਿੰਦੀ ਹੈ ਨਸ਼ਾ ਖਤਮ ਹੋ ਗਿਆ ਕੋਈ ਨਸ਼ਾ ਖਤਮ ਨਹੀਂ ਹੋਇਆ ਮੁੰਡੇ ਸਾਹਮਣੇ ਪਿਆ ਹਾਂ ਨੀਰਾ ਨਸ਼ਾ ਕਰ ਰਿਹਾ ਹੈ ਛੜਦਾ ਜੇ ਮੁੰਡਿਆਂ ਨੂੰ ਕੁਝ ਹੋ ਜਾਵੇ ਕੱਲਾ ਮੇਰਾ ਪੋਤਾ ਦੀਗਾ ਪੁਲਿਸ ਆਈ ਨਹੀਂ ਹਾਲ ਤੱਕ ਪੁਲਿਸ ਕੋਈ ਨਹੀਂ ਆਈ ਉਰੇ ਤੱਕ ਕਰਨ ਤਾਂ ਕਰਨ ਆ ਰਹੇ ਨਹੀਂ ਯਾਰੇ ਨਹੀਂ ਆ ਰਹੇ ਪੁਲਿਸ ਬੁਲਾਇਆ ਰਹੇ ਨੇ ਭਾਜੀ ਮੇਰੀ ਗੱਲ ਸੁਣੋ ਮੈਂ ਤਾਂ ਜਿਹੜੇ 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 ਦਾਅਵੇ ਕਰੇ ਹੋਏ ਨੇ ਕੰਮ ਨਕੰਮੇ ਹੀ ਨੇ ਦੀ ਸਰਕਾਰ ਸਰਕਾਰਾਂ ਦੇ ਤਾਰਾ ਦੇਖ ਲਓ ਸਾਹਮਣੇ ਬੈਠੇ ਨੇ ਹੁਣ ਉਹ ਕੰਮ ਹੋ ਗਿਆ ਕਹਿੰਦੇ ਜਵਾਕਾਂ ਨੂੰ ਅੰਦਰੇ ਤਾਲੇ ਲਾ ਕੇ ਰੱਖੋ ਬਾਹਰ ਨਾ ਨਿਕਲੋ ਅਸੀਂ ਸ਼੍ਰੀ ਆਮ ਚੱਕਣ ਵਾਲੇ ਫਿਰ ਰਹੇ ਆ ਆ ਤੁਹਾਡੇ ਸਾਹਮਣੇ ਸ਼੍ਰੀ ਆਮ ਫਿਰ ਰਹੇ ਨੇ ਇਹ ਇਕੱਲਾ ਸੀ ਕਿ ਇਕੱਲਾ ਹੀ ਧੀਗਾ 10 ਇਕੱਲਾ ਰਿਹਾ ਹੁਣ ਪਤਾ ਨਹੀਂ ਕੀ ਕਹਿ ਰਿਹਾ ਮੈਂ ਕਿਹਦੇ ਨਾਲ ਆ ਕੀ ਆ ਨਾਲੇ ਲੋਕਲ ਤੇ ਸਭ ਤੋਂ ਵੱਡੀ ਗੱਲ ਮੈਂ 90 ਨਿਵਾਸੀਆਂ ਨੂੰ ਕਹਿਣਾ ਚਾਹਣਾ ਆਪਦੇ ਨਿਆਣੇ ਆਪ ਤੁਸੀਂ ਜ਼ਿੰਮੇਵਾਰ ਹੋਵੋਗੇ ਤੇ ਸਭ ਤੋਂ ਵੱਡੀ ਗੱਲ ਆ ਦੇਖ ਲਓ ਇਹ ਜਿਹੇ ਚੋਰਾਂ ਤੋਂ ਬਚਾ ਕੇ ਰੱਖੋ ਆ ਜਿਹੜੇ ਚਿੱਟਾ-ਚੁੱਟਾ ਲਾਉਂਦੇ ਨੇ ਇਹਨਾਂ ਦੇ ਸਿੰਗੀ ਕੁੱਟਣੀ ਚਾਹੀ ਲਗੇ ਆਪਾਂ ਕੀ ਕਰਦੇ ਇੱਕ ਮਿੰਟ ਮੇਰੀ ਗੱਲ ਸੁਣੋ ਹੁਣ ਇਹ ਇਹਦੇ ਮਤਲਬ ਇਹਨੂੰ ਬਚਾਉਣ ਦੇ ਚਲੋ ਆਪਾਂ ਕਰ ਰਹੇ ਆ ਹਨਾ ਵੀ ਚਲ ਇਹ ਆ ਹੋ ਗਿਆ ਜੇ ਮੇਰਾ ਜਵਾਕ ਚੱਕਿਆ ਜਾਂਦਾ ਕੌਣ ਜ਼ਿੰਮੇਵਾਰ ਦੀਗਾ ਗੱਲ ਤਾਂ ਇਹ ਆ ਇੱਕ ਮਿੰਟ ਇਧਰ ਖੜੋ ਜੀ ਬਟਾ ਇਹ ਹੋਇਆ ਕੀ ਸਾਡੇ ਔਰੇ-ਵਰੇ ਮੈਂ ਆਇਆ ਧੀ ਕੰਮ ਤੋਂ ਤੇ ਆਉਂਦੇ ਹੋਏ ਦੇਖਿਆ ਔਰੇ ਮਹੱਲੇ 'ਚ ਇਕੱਠਾ ਹੋਇਆ ਪਿਆ ਸੀ ਸਾਡੇ ਆਪਣਾ ਔਰੇ ਘਰ ਆ ਤੇ ਮਹੱਲੇ ਵਾਲਿਆਂ ਨੂੰ ਰਿਕ ਚੋਰ ਫੜ ਰੱਖਿਆ ਸੀਗਾ ਉਹ ਕਹਿੰਦਾ ਮੈਂ ਕੀ ਹੋ ਗਿਆ ਭਾਈ ਤੇ ਉਹ ਕਹਦੇ ਵੀ ਮੁੰਡਾ ਚੱਕਣ ਵਾਲਾ ਫਿਰਦਾ ਮੈਂ ਕਿਹਨੂੰ ਚੱਕ ਲੈ ਕਹਿੰਦਾ ਤੇਰੇ ਮੁੰਡੇ ਨੂੰ ਲੈ ਕੇ ਜਾ ਰਿਹਾ ਸੀਗਾ ਪਰ ਇੱਕ ਨਾਲ ਨਾਲ ਹੋਰ ਸੀਗਾ ਅੰਦਰ ਇਹਦੇ ਤੇ ਉਸ ਤੋਂ ਬਾਅਦ ਜਦ ਅਸੀਂ ਦੇਖਿਆ ਇਹ ਜ਼ਖਮੀ ਹਾਲਤ 'ਚ ਪਿਆ ਦੀਗਾ ਔਰੇ ਪਤਾ ਨਹੀਂ ਕੰਦ ਕੁੰਦੇ ਨਹੀਂ ਟੱਪ ਰਿਹਾ ਸੀ ਦੀ ਗੇਟ ਰਹੀ ਤੇ ਗੇਟ ਦੇ ਟੱਪਦੇ ਹੋਏ ਜਿਹੜਾ ਗੁੰਡੇ ਦਾ ਗੁੰਡਾ ਆ ਸੀ ਉਹ ਅੰਦਰ ਵੜ ਗਿਆ ਤੇ ਹੱਥ ਉੱਤੇ ਲੱਗਿਆ ਤੇ ਉਸ ਤੋਂ ਬਾਅਦ ਜ ਉਹ ਦੇਖਣਾ ਪੁਲਿਸ ਆਉਂਦੀ ਹੈ ਤੇ ਬਾਕੀ ਵੀਰੇ ਮੈਂ ਕਹਣਾ ਅੱਜ ਹਾਂਜੀ ਹਾਂਜੀ ਬਿਲਕੁਲ ਖਤਰ ਹੈ ਜੀ ਕੁਝ ਵੀ ਨਹੀਂ ਰੁਕਿਆ ਕੋਈ ਨਛਾਣੀ ਰੁਕਿਆ ਆ ਸਾਰਾ ਕੁਝ ਤੁਹਾਡੇ ਸਾਹਮਣੇ ਆੱਖਾਂ ਦੇ ਕੋਈ ਆਪਾ ਉਹ ਤਾਂ ਲੈ ਕੇ ਨਹੀਂ ਆ ਪਿਆ ਨਸ਼ੇੜੀ ਤੁਹਾਡੇ ਸਾਹਮਣੇ ਕਿਵੇਂ ਫੜਿਆ ਕਿਸ ਨੇ ਨਹੀਂ ਫੜਿਆ ਇਹ ਜਵਾਕ ਇੱਥੋਂ ਚੱਕ ਕੇ ਆਪਣੇ ਸਿਸਟਰ ਨੇ ਇੱਥੇ ਰਹਿੰਦੇ ਉਹਨਾਂ ਨੇ ਦੇਖਿਆ ਇਹ ਲੈ ਕੇ ਅੰਦਰ ਬੜੇ ਉਹ ਬੇਟ ਟੱਪ ਕੇ ਗੇਟ ਟੱਪਿਆ ਉਹ ਗੇਟ ਟੱਪ ਦੇ ਟਾਈਮ ਇਹਦੇ 60 ਸੁੱਟ ਬੱਜੀ ਆ ਅੰਦਰ ਇਹਨੇ ਕਿਰਚ ਪਈਆ ਕਿਰਚ ਮਾਰੇ ਨੂੰ ਪਿਆ ਸਭ ਤੇ ਹੁਣ ਵੀ ਕਹਿੰਦਾ ਸਭ ਨੂੰ ਮੈਨੂੰ ਹੱਥ ਨਾਲ ਉਹ ਮੈਂ ਮਾਰੂੰਗਾ ਆ ਦੇਖ ਮਾਰਦਾ ਪਿਆ ਆ ਦੇਖੋ ਤੁਸੀਂ ਹਾਲੇ ਕਹਿੰਨੇ ਕੁਛ ਨਹੀਂ ਸਭ ਜਾਣ ਕੇ ਪਖੰਡ ਕਰਦਾ ਪਿਆ ਕੁਛ ਨਹੀਂ ਆ ਨਸ਼ੇੜੀ ਆ ਗੋਲੀਆਂ ਪਈਆਂ ਨੇ ਇਹਦੀਆਂ ਕਾਰਵਾਈ ਹੋਣੀ ਚਾਹੀਦੀ ਇਸ ਤਰ੍ਹਾਂ ਹਾਂਜੀ ਬਿਲਕੁਲ ਕਾਰਵਾਈ ਹੋਣੀ ਚਾਹੀਦੀ ਹੈ ਲੈ ਕੇ ਜਾਣ ਇਹਨੂੰ ਅਰੇ ਆਈਡੀ ਪ੍ਰੂਫ ਪਏ ਨੇ ਆਧਾਰ ਕਾਰਡ ਪਏ ਉਹ ਬਾਪੂ ਦੇ ਕਾਰਡ ਪਏ ਨੇ ਕਰੋ ਬੇਦਕਲ ਕੀਤਾ ਪਿਆ ਵੇਖੋ ਮੇਰਾ ਕੈਮਰਾ ਇੱਧਰ ਕਰਵਾ ਦੇ ਕਿੰਦਾ ਮੈਨੂੰ ਲੱਗਦਾ ਕੀ ਲੱਗਦਾ ਕਿ ਜਿਸ ਤਰ੍ਹਾਂ ਇਹ ਨੌਜਵਾਨ ਬੱਚਾ ਚੁੱਕਣ ਲੱਗ ਗਿਆ ਨਸ਼ਾ ਵੀ ਕੀਤਾ ਲੱਗਦਾ ਕਿ ਕਿਸ ਤਰ੍ਹਾਂ ਇਹ ਸਿਰਫ ਨਸ਼ੇ ਕਰਕੇ ਆ ਜੀ ਸਾਡੇ ਵਾਰਡ ਚ ਆਏ ਹੋਏ ਸੀ ਮੈਨੂੰ ਵਾਰਡ ਵਾਸੀਆਂ ਦਾ ਫੋਨ ਆਇਆ ਜੀ ਐ ਕਰਕੇ ਸਾਡੇ ਕੋਲ ਬੱਚਾ ਭੱਜ ਕੇ ਚੱਲਿਆ ਜੀ ਸਾਡੇ ਭੈਣ ਨੇ ਉਹਨਾਂ ਦਾ ਬੱਚਾ ਲੈ ਕੇ ਚੱਲਿਆ ਸੀ ਗੁਜ਼ਰਤੀ ਉਹ ਗੇਟ ਲੌਕ ਸੀਗਾ ਉਹਦੇ ਵਿੱਚ ਇਹਦੀ ਬਾਹ ਫਸ ਗਈ ਤਾਂ ਕਰਕੇ ਇਹਦੀ ਨਾਲ ਵੱਢੀ ਗਈ ਉਸ ਤੋਂ ਬਾਅਦ ਇਹ ਗਾਲਾਂ ਕੱਢ ਰਿਹਾ ਜੀ ਲੋਕਾਂ ਨੂੰ ਨਸ਼ਾ ਇਹਦੇ ਕਰਿਆ ਹੋ ਤਿਆ ਤੁਹਾਡੇ ਸਾਹਮਣੇ ਆ ਜੀ ਦੇਖ ਲਓ ਤੁਹਾਡੇ ਸਾਹਮਣੇ ਹੁਣ ਵੀ ਗਾਲਾਂ ਕੱਢ ਰਿਹਾ ਨਸ਼ੇ ਦੇ ਪੱਤੇ ਦੇ ਜੇਬ ਚੋਂ ਨਿਕਲੇ ਨੇ ਜੀ ਪੁਲਿਸ ਨੂੰ ਅਸੀਂ ਫੋਨ ਕਰ ਦਿੱਤਾ ਐਸਐਚਓ ਸਾਹਿਬ ਵੀ ਆ ਰਹੇ ਨੇ ਜੀ ਸਾਰਿਆਂ ਨਾਲ ਗੱਲ ਹੋ ਗਈ ਉਹ ਪੰਚ ਹੋਣ ਲੈ ਜੀ ਖਤਰਾ ਸੀ ਬੱਚੇ ਨੂੰ ਜੀ ਬਿਲਕੁਲ ਸੀਗਾ ਜੀ ਮੈਨੂੰ ਲੱਗਦਾ ਇਹ ਬੱਚਾ ਬਹੁਤ ਛੋਟਾ ਜੀ ਉਹ ਤਾਂ ਬੋਲਦਾ ਵੀ ਨਹੀਂ ਅਜੇ ਇਹ ਨਾਲ ਉਰੇ ਹੋਰ ਉਰੇ ਲੱਤ ਕੇ ਜਾ ਰਹੀ ਸੀ ਉਹਨਾਂ ਦੇ ਤੋਂ ਮੈਗ ਹੋ ਗਿਆ ਕਿਉਂਕਿ ਹਨੇਰਾ ਜਿਆਦਾ ਸੀ ਸਾਨੂੰ ਪਤਾ ਹੀ ਲੱਗਿਆ ਉਹ ਜਦ ਅਸੀਂ ਆਹ ਗੇਟ ਮੂਰੇ ਪਹੁੰਚਿਆ ਦੇਖੋ ਇੱਧਰ ਗੇਟ ਤੇ ਨੀਗਾ ਮਾਰੋ ਜਦ ਇਹਦੇ ਬਰਾਬਰ ਆਏ ਅਸੀਂ ਅੰਦਰੋਂ ਜਵਾਗ ਅੰਦਰ ਉਹ ਮੈਂ ਇਹਨੂੰ ਮੁੰਡਾ ਦੇ ਨਾਲ ਮੈਂ ਕਿਹਾ ਅੰਦਰ ਵੜਿਆ ਵਯਾ ਉਹ ਜਦ ਅੰਦਰ ਇੱਕ ਜਵਾਕ ਨਾਲ ਉਹ ਤਾਂ ਦੋ ਜਵਾਕ ਨੂੰ ਲੈ ਕੇ ਉੱਥੇ ਚੜ ਗਿਆ ਦੀ ਇਹ ਤਾਂ ਇੱਕ ਛੋਟੇ ਜਵਾਕ ਨੂੰ ਤਿੰਨ ਸਾਲ ਦੇ ਨੂੰ ਇੱਕ ਹੋਰ ਤੀਗਾ ਤੇ ਇੱਕ ਜਵਾਕ ਕੁਦਰਤੀ ਸੇਵ ਹੋ ਗਿਆ ਉਹਨੇ ਅੰਦਰੋਂ ਕੁੰਡਾ ਲਾ ਲਿਆ ਉਹਨੇ ਭੱਜ ਕੇ ਆ ਗੇਟ ਖੋਲਤਾ ਅਸੀਂ ਅੰਦਰ ਵੜ ਗਏ ਉਹ ਕਹਿੰਦਾ ਅੰਕਲ ਜੀ ਉੱਪਰ ਫਿਲਹਾਲ ਅਸੀਂ ਮੌਕੇ ਤੇ ਪਹੁੰਚੇ ਆ ਤੇ ਉਹ ਤੋਂ ਆ ਪੜਤਾਲ ਕਰਕੇ ਜੋ ਵੀ ਹੈਗੀ ਹੈ ਬਣਦੀ ਚਾਰਜ ਵੀ ਲੋਕਾਂ ਨੇ ਦੋਸ਼ ਲਾਇਆ ਵੀ ਨਸ਼ਾ ਕਿੰਨਾ ਹੋਇਆ ਤੇ ਬੱਚਾ ਚੋਰੀ ਕਰ ਲਿਆ ਸੀ ਇਸਨੇ ਦੇਖੋ ਜੀ ਨਸ਼ਾ ਤਾਂ ਕਹਿੰਦੇ ਨੇ ਕਰਿਆ ਹੈ ਪਰ ਉਹ ਤੋਂ ਡਾਕਟਰ ਸਾਹਿਬ ਹੀ ਦੱਸਣਗੇ ਨਾ ਤੁਸੀਂ ਫਿਲਹਾਲ ਉਹਨੂੰ ਹਸਪਤਾਲ ਲੈ ਕੇ ਜਲਦੀ ਪਹਿਲਾਂ ਪਹਿਲਾਂ ਉਹਦਾ ਇਮਸਾਨੀ ਫਰਜ਼ ਹੈ ਉਹਦਾ ਟ੍ਰੀਟਮੈਂਟ ਕਰਾਉਣਾ ਹੈ ਅਸਲੀ ਕੀ ਹੈ ਉਹ ਤੋਂ ਬਾਅਦ ਪਤਾ ਜਾਂਚ ਕਰ ਕਰੂੰਗੀ ਇਸ ਨੂੰ ਮੈਂ ਕੋ ਜਾਂਚ ਕਰਕੇ ਉਹ ਤੋਂ ਬਾਅਦ ਪਤਾ ਲੱਗੂਗਾ ਵੀ ਕੀ ਹੈ